ਠਾਹ ਬਾਈ ਜੀ, ਠਾਹ ਫੋਟੋ ਤੇ ਫੋਟੋ, ਠਾਹ ਫੋਟੋ ਇੱਕ ਹੋਰ।
ਕਿਤੇ ਨਹੀਂ ਜਾਣਾ, ਫਿਰ ਬਰਗਰ ਚੱਲ ਜਾਂਦੇ, ਉੱਥੇ ਚਿਕਨ ਰਾਈਸ ਬਾਉਲ ਵਗੈਰਾ ਕਰਾ ਲੈਂਦੇ।
ਠਾਹ ਫੋਟੋ ਤੇ ਫੋਟੋ, ਠਾਹ ਫੋਟੋ। ਫੋਟੋ ਤੇ ਫੋਟੋ, ਠਾਹ ਫੋਟੋ। ਮੁੱਖ ਮੰਤਰੀ ਯਾਤਰਾ ਸਕੀਮ, ਫੋਟੋ ਤੇ ਫੋਟੋ, ਠਾਹ ਫੋਟੋ। ਗਿਣੀ ਜਾਓ ਕਿੰਨੀਆਂ। ਉਦਾਂ ਤਾਂ ਇੱਥੇ ਵੀ ਲੱਗੀ ਸੀ, ਪਰ ਹਨੇਰੀ ਨੇ ਦਿੱਤੀ ਲਾਹ ਫੋਟੋ। ਫੋਟੋ ਤੇ ਫੋਟੋ, ਠਾਹ ਫੋਟੋ। ਫੋਟੋ ਤੇ ਫੋਟੋ, ਠਾਹ ਫੋਟੋ। Okay, okay sir. ਇਹ ਫੋਟੋ ਤੇ ਫੋਟੋ। ਚਾਹ ਨਹੀਂ, ਪੈਗ ਪਿਆ ਫੋਟੋ ਤੇ ਫੋਟੋ ਤੇ ਫੋਟੋ।
ਲੱਗੀ ਵੀ ਬੜੀ ਵਧੀਆ ਥਾਂ ਤੇ, ਉਹ ਲਾਗੇ ਪੈਗ ਵਾਲਾ ਅੱਡਾ।
ਕਿੱਥੇ ਆ? ਬਾਬੇ ਚਿਕਨ ਕਾਰਨਰ।
ਚਿਕਨ ਇੱਥੋਂ ਲੈਂਦੇ ਆ।
ਇਹ ਕੋਈ ਵੀ ਫੋਟੋ ਸੇਮ ਜਗ੍ਹਾ ਦੀ ਨਹੀਂ, ਅੱਡ ਅੱਡ ਫੋਟੋਆਂ ਜੇ। ਇੱਧਰ ਠੇਕਾ। ਮੰਗਾ ਫੋਟੋ, ਫੋਟੋ ਤੇ ਫੋਟੋ, ਪੈਗ ਲਿਆ ਫੋਟੋ ਤੇ ਫੋਟੋ ਤੇ ਫੋਟੋ, ਠਾਹ ਫੋਟੋ। ਕ੍ਰਿਸਟਲ ਚੌਂਕ, ਫੋਟੋ ਤੇ ਫੋਟੋ। ਆਓ ਤੁਹਾਨੂੰ ਵਿਕਾਸ ਵਿਖਾਉਣਾ ਵਾ ਅੰਮ੍ਰਿਤਸਰ ਦਾ। ਤੇ ਨਾਲ ਜਿਹੜੀ ਸਰਕਾਰ ਆਪਾਂ ਚੁਣੀ ਸੀ ਨਾ ਕਿ ਕੋਈ ਅਸੀਂ ਕਰਨਾ ਨਹੀਂ ਆ, ਪ੍ਰਚਾਰ ਨਹੀਂ ਕਰਨਾ। ਇਹ ਆਹ ਵੇਖੋ ਆਪਣੇ ਭਾਊ ਹੋਣੀ ਇੱਕ, ਘੁਮਾਈਂ ਘੁਮਾਈਂ ਪੁੱਤ ਗੱਡੀ। ਇਹ ਆਹ ਸਦਕੇ ਤੇਰੇ ਮੁੰਡਿਆ, 829 ਹੌਲੀ ਕਰ, 829 ਆਮ ਆਦਮੀ ਕਲੀਨਿਕ ਵੇ ਫੋਟੋ ਤੇ ਫੋਟੋ ਤੇ ਫੋਟੋ, ਠਾਹ ਫੋਟੋ। ਇਹ ਆਹ ਆ ਗਿਆ ਸਾਹਿਬ ਨੌਕਰੀਆਂ ਵਾਲਾ, ਦੇ ਫੋਟੋ ਤੇ ਫੋਟੋ, ਠਾਹ ਫੋਟੋ। ਤਗੜਾ ਹੋ ਜਾ ਤਗੜਾ ਮਾਨ ਸਿਆਂ, ਤਗੜਾ ਹੋ ਜਾ।